ਬਹੁਤ ਜ਼ਿਆਦਾ ਧੱਕਾ ਹੋ ਰਿਹਾ ਕਿਉਂਕਿ ਮੈਂ ਆਪਣੀ ਜੌਬ 'ਤੇ ਸੀ।
ਪਾਲ ਕੌਰ ਮੁੱਖ ਅਧਿਆਪਕਾ ਸਰਕਾਰੀ ਸਕੂਲ 'ਚ ਉਸ ਦਿਨ ਡਿਊਟੀ ਤੇ ਸੀ ਜੀ।
ਕਿਸੇ ਨੂੰ ਨਹੀਂ ਜਾਣਦਾ ਬਾਈ ਫੇਸ, ਸਾਰਿਆਂ ਦੇ ਨਾਂ ਉੱਥੇ ਪੁੱਛ ਪੁੱਛ ਕੇ ਉਹ ਕੀਤੇ ਸੀਗੇ।
ਪੁਲਿਸ ਕਿਵੇਂ ਕਰ ਸਕਦੀ ਨਾ ਕਿ ਜਿਹੜੇ ਉੱਥੇ ਮੌਕੇ ਤੇ ਹਾਜ਼ਰ ਨਹੀਂ ਸੀ ਔਰ ਜਿੰਨੇ ਸ਼ਿਕਾਇਤ ਦਰਜ ਕਰਤੀ, ਕੋਈ ਵੈਰੀਫਾਈ ਨਹੀਂ ਕੀਤਾ, ਕੁੜੀਆਂ ਦੇ ਨਾਮ ਪਾ ਦਿੱਤੇ ਗਏ।
ਹਾਂਜੀ, ਸੀਗਾ ਉਹਨੂੰ ਅੱਗੇ ਪ੍ਰੋਸੀਡਿੰਗ ਦੇ ਵਿੱਚ ਲਿਆ ਵਾਗਾ, ਜਿਹੜਾ ਨਹੀਂ ਆ ਉਹ ਸਾਰਾ ਕਲੀਅਰ ਹੋ ਜਾਣਾਗਾ।
ਨੌਜਵਾਨ bhana sidhu ਦੀਆਂ ਭੈਣਾਂ ਦੇ ਉੱਤੇ ਪਰਚਾ ਦਰਜ ਕਰਨ ਦਾ ਮਾਮਲਾ ਕਾਫੀ ਜ਼ਿਆਦਾ ਭਖਿਆ ਹੋਇਆ ਹੈ। ਦੱਸਦੀ ਕਿ ਇਸ ਮਾਮਲੇ 'ਚ ਹੁਣ ਪੁਲਿਸ ਦਾ ਪੱਖ ਵੀ ਸਾਹਮਣੇ ਆਇਆ ਹੈ। SHO Dhanaula ਨੇ ਕਿਹਾ ਹੈ ਕਿ ਇਸ ਮਾਮਲੇ ਦੀ ਤਫਤੀਸ਼ ਚੱਲ ਰਹੀ ਹੈ, ਜੋ ਵੀ ਉੱਥੇ ਸ਼ਾਮਲ ਨਹੀਂ ਸੀ ਉਹਨਾਂ ਨੂੰ ਸ਼ਾਮ ਤੱਕ ਪਰਚੇ 'ਚੋਂ ਬਾਹਰ ਕੱਢਿਆ ਜਾਵੇਗਾ। ਪਰ bhana sidhu ਦੇ ਸਮਰਥਕਾਂ ਦੇ ਵੱਲੋਂ ਵੱਡੇ ਸਵਾਲ ਪੁਲਿਸ ਪ੍ਰਸ਼ਾਸਨ ਦੇ ਉੱਤੇ ਖੜੇ ਕੀਤੇ ਜਾ ਰਹੇ ਨੇ। ਕਿਹਾ ਜਾ ਰਿਹਾ ਕਿ ਜਦੋਂ ਕਿ bhana sidhu ਦੀਆਂ ਭੈਣਾਂ ਉਸ ਇਕੱਠ ਵਿੱਚ ਨਹੀਂ ਸੀ ਤੇ ਕਿਸੇ ਵੱਲੋਂ ਸ਼ਿਕਾਇਤ ਵੀ ਨਹੀਂ ਕੀਤੀ ਗਈ, ਤਾਂ ਉਹਨਾਂ ਦੇ ਉੱਤੇ ਬਾਈ ਨੇਮ 307 ਦਾ ਪਰਚਾ ਦਰਜ ਕਿਉਂ ਕੀਤਾ ਗਿਆ? ਇਸ ਸੰਬੰਧੀ ਜਦੋਂ ABC ਦੇ ਸੀਨੀਅਰ ਪੱਤਰਕਾਰ jagtar singh bhullar ਨੇ SHO Dhanaula ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੀ ਜਵਾਬ ਦਿੱਤਾ, ਤੁਸੀਂ ਖੁਦ ਹੀ ਸੁਣ ਲਵੋ।
nirmaljit singh ਜੀ, ਇੱਕ ਜਾਣਕਾਰੀ ਲੈਣੀ ਸੀ ਤੁਹਾਡੇ ਕੋਲ।
ਜੀ।
ਕਹਿ ਰਹੇ ਕਿ ਜਿਹੜੇ ਉਹ ਇੱਕ ਕਿਰਨਪਾਲ ਕੌਰ ਤੇ ਸੁਖਪਾਲ ਕੌਰ, ਉਹ ਤੇ ਉਸ ਸਥਾਨ ਤੇ ਨਹੀਂ ਸੀ ਜਿਹੜਾ ਤੁਸੀਂ ਮੁਕੱਦਮਾ ਦਰਜ ਕੀਤਾ ਕੱਲ।
ਐਕਚੁਅਲੀ ਨਾ ਉੱਥੇ ਬਹੁਤ ਜ਼ਿਆਦਾ ਭੀੜ ਸੀਗੀ ਉਦੋਂ, ਕੁਛ ਵੀ ਨਹੀਂ, ਆਪਾਂ ਉੱਥੇ ਜਿਹੜਾ ਵੀ ਹੋਇਆ ਸੀਗਾ ਉਹ ਉੱਥੇ ਉੱਥੋਂ ਦੀ ਪੁੱਛ ਗਿੱਛ ਹੋਇਆ। ਐਕਚੁਅਲੀ ਮੈਨੂੰ ਵੀ ਤਾਂ 2 ਦਿਨ ਹੀ ਹੋਏ ਸੀ ਉੱਥੇ, ਉੱਥੇ ਪੁੱਛ ਪੁੱਛ ਕੇ ਵੀ ਕਿਹੜੇ ਕਿਹੜੇ ਸੀ, ਉੱਥੇ ਹੀ ਹੋਇਆ ਸੀਗਾ। ਉਹਨੂੰ ਅੱਗੇ ਪ੍ਰੋਸੀਡਿੰਗ ਦੇ ਵਿੱਚ ਲਿਆ ਵਾਗਾ, ਜਿਹੜਾ ਨਹੀਂ ਆ ਉਹ ਸਾਰਾ ਕਲੀਅਰ ਹੋ ਜਾਣਾਗਾ।
ਬਟ nirmaljit singh ਜੀ, ਕਿ ਕਿਰਨਪਾਲ ਕੌਰ ਮੁੱਖ ਅਧਿਆਪਕਾ ਸਰਕਾਰੀ ਸਕੂਲ 'ਚ ਉਸ ਦਿਨ ਡਿਊਟੀ ਤੇ ਸੀ ਜੀ।
ਸਰ ਦੇਖੋ, ਮੈਂ ਨਹੀਂ ਕਹਿ ਰਿਹਾ ਵੀ ਨਹੀਂ, ਮੈਂ ਕਦੋਂ ਕਹਿਣਾ ਵੀ ਨਹੀਂ।
ਜੀ।
ਮੈਂ ਕਹਿਣਾ ਤੁਸੀਂ ਸਹੀ ਹੋ ਸਕਦੇ ਹੋਗੇ, ਤੁਸੀਂ ਵੀ ਸਾਡੇ ਬਿਲਕੁਲ ਸਹੀ ਹੋ ਸਕਦੇ ਹੋ। ਇੱਕ ਮਿੰਟ, ਮੈਂ ਕਹਿੰਦਾ ਵੀ ਜਿਹੜੇ ਮੈਂ ਵੀ ਉੱਥੇ ਗਿਆ, ਮੈਂ ਵੀ ਉਹਨੂੰ ਬਾਈ ਫੇਸ ਨਹੀਂ ਜਾਣਦਾ, ਕਿਸੇ ਨੂੰ ਨਹੀਂ ਜਾਣਦਾ ਬਾਈ ਫੇਸ, ਸਾਰਿਆਂ ਦੇ ਨਾਂ ਉੱਥੇ ਪੁੱਛ ਪੁੱਛ ਕੇ ਉਹ ਕੀਤੇ ਸੀਗੇ।
ਜੀ, ਨਹੀਂ ਨਹੀਂ
ਉਹ ਜਿਹੜੇ ਨਹੀਂ ਹੈਗੇ ਉਹ ਡਿਲੀਟਡ ਹੋ ਜਾਣੇ ਨੇ ਉਹ।
ਜੀ ਜੀ। ਬਟ ਜਿੰਨੇ ਵੀ ਸ਼ਿਕਾਇਤ ਕੀਤੀ, ਤੁਹਾਡਾ ਕੀ ਮਤਲਬ ਝੂਠੀ ਸ਼ਿਕਾਇਤ ਕਰਤੀ? ਚਲੋ ਮੈਂ ਸਹੀ ਜਾਂ ਪਿੰਡ ਵਾਲੇ ਸਹੀ ਨੇ, ਪੁਲਿਸ ਕਿਵੇਂ ਝੂਠੀ ਹੋ ਗਈ ਜੀ?
ਨਹੀਂ, ਸ਼ਿਕਾਇਤ ਤਾਂ ਨਹੀਂ ਉੱਥੇ, ਉੱਥੇ ਦੰਗਾ ਤਾਂ ਹੋਇਆ ਜੀ, ਇਹ ਤਾਂ ਕੋਈ ਨਹੀਂ ਉੱਥੇ।
ਨਹੀਂ ਨਹੀਂ, ਉਹ
ਹਾਂ
ਜੋ ਕੁਝ ਹੈ ਉਹ ਸਾਰੀ ਦੁਨੀਆ ਨੇ ਦੇਖਿਆ, ਬਟ ਪੁਲਿਸ ਕਿਵੇਂ ਕਰ ਸਕਦੀ ਨਾ ਕਿ ਜਿਹੜੇ ਉੱਥੇ ਮੌਕੇ ਤੇ ਹਾਜ਼ਰ ਨਹੀਂ ਸੀ ਔਰ ਜਿੰਨੇ ਸ਼ਿਕਾਇਤ ਦਰਜ ਕਰਤੀ, ਕੋਈ ਵੈਰੀਫਾਈ ਨਹੀਂ ਕੀਤਾ, ਕੁੜੀਆਂ ਦੇ ਨਾਮ ਪਾ ਦਿੱਤੇ ਗਏ।
ਨਹੀਂ, ਦੇਖੋ ਉਹ ਤੋਂ ਬਾਅਦ ਕਿਸੇ ਦੀ ਕੋਈ ਅਰੈਸਟ ਨਹੀਂ ਹੋਈ, ਉਹ ਵੈਰੀਫਾਈ ਕਰਨ ਦਾ ਟਾਈਮ ਹੀ ਹੈਗਾ ਨਾ।
ਜੀ।
ਕੁਛ ਵੀ ਨਹੀਂ, ਅਸੀਂ ਤਾਂ ਕੁਛ ਵੀ ਉਹਦੇ ਚ ਪ੍ਰੋਸੀਡ ਹੀ ਨਹੀਂ ਕੀਤਾ ਅੱਗੇ।
ਹੂੰ ਹੂੰ ਹੂੰ। ਤੁਸੀਂ ਮਤਲਬ ਜਿਹੜੇ ਉੱਥੇ ਨਹੀਂ ਹਾਜ਼ਰ, ਹੁਣ ਵੈਰੀਫਾਈ ਕਰਕੇ ਉਹਨਾਂ ਨੂੰ ਪਰਚੇ ਚੋਂ ਬਾਹਰ ਕੱਢ ਰਹੇ ਹੋ?
ਅੱਗੇ ਪ੍ਰੋਸੀਡਿੰਗ ਚਾਹੀਦੀ, ਦੱਸਦੇ ਆ ਤੁਹਾਨੂੰ ਜੋ ਵੀ ਅਗਲੀ ਹੈਗੀ ਅਫਸਰਾਂ ਦੇ ਧਿਆਨ ਚ ਸਾਰੀ।
ਨਹੀਂ, ਪਰ ਤੁਹਾਡੇ ਸੀਨੀਅਰ ਆਫੀਸਰ ਨੇ ਨਹੀਂ ਨੋਟਿਸ ਕੀਤਾ ਹੈਗਾ ਕਿ ਕੁੜੀਆਂ ਉੱਥੇ ਹੈ ਨਹੀਂ ਸੀ ਜੀ, ਜਿਹੜੇ ਵੀ ਉਹਨਾਂ ਦੀ ਸਿਸਟਰ bhana sidhu ਦੀਆਂ?
ਦੇਖੋ ਜੀ, ਇਹ ਤਾਂ ਤਫਤੀਸ਼ ਤੋਂ ਹੀ ਸਾਹਮਣੇ ਆਉਣਾ ਨਾ, ਐ ਤਾਂ ਹੁਣ ਆਪਾਂ ਨੂੰ ਇੰਨੇ ਇਕੱਠ ਦੇ ਵਿੱਚੋਂ ਤਾਂ ਬਿਲਕੁਲ ਕਲੀਅਰ ਨਹੀਂ ਹੋਣਾ ਨਾ ਇਹ। ਜੋ ਆਪਾਂ ਨੂੰ ਇੱਕ ਵਾਰੀ ਆਈ ਇਨੀਸ਼ੀਅਲੀ, ਅਸੀਂ ਉਹਦੇ ਤੇ
ਤੁਸੀਂ ਤਾਂ ਕਰ ਰਹੇ ਹੋ ਤਫਤੀਸ਼?
ਜੀ।
ਜੀ, ਤਾਂ ਲੱਗਦਾ ਕਿ ਅੱਜ ਸ਼ਾਮ ਤੱਕ ਕੁਝ ਹੋ ਜਾਏਗਾ ਕਿ ਨਹੀਂ, ਹਾਈ ਅਥਾਰਟੀ ਕੋਲ?
ਹਾਂਜੀ, ਡੈਫੀਨੇਟਲੀ, ਬਿਲਕੁਲ।
ਦੱਸਿਆ ਜਾ ਰਿਹਾ ਕਿ bhana sidhu ਦੀਆਂ ਭੈਣਾਂ ਦੇ ਵਿੱਚੋਂ ਇੱਕ ਭੈਣ ਡਿਊਟੀ ਉੱਤੇ ਸੀ ਤੇ ਦੂਜੀ ਭੈਣ ਘਰ ਦੇ ਵਿੱਚ ਕੰਮ ਕਰ ਰਹੀ ਸੀ, ਪਰ 3 ਫਰਵਰੀ ਨੂੰ ਸੰਗਰੂਰ 'ਚ ਹੋਏ ਇਕੱਠ 'ਚ ਸਰਕਾਰੀ ਡਿਊਟੀ 'ਚ ਵਿਘਨ ਪਾਉਣ, ਸਰਕਾਰੀ ਜਾਇਦਾਦ ਨੂੰ ਨੁਕਸਾਨ ਪਹੁੰਚਾਉਣ ਸਣੇ ਕਈ ਧਾਰਾਵਾਂ ਦੇ ਤਹਿਤ ਉਹਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਦਾ ਕਹਿਣਾ ਹੈ ਕਿ ਤਫਤੀਸ਼ ਚੱਲ ਰਹੀ ਹੈ, ਜੋ ਵੀ ਸ਼ਾਮਿਲ ਨਾ ਹੋਇਆ ਉਸ ਦਾ ਨਾਮ ਪਰਚੇ 'ਚੋਂ ਬਾਹਰ ਕੱਢਿਆ ਜਾਵੇਗਾ। Bureau report, Punjabi Lok channel.